ਬਹੁਤ ਬਹੁਤ ਧੰਨਵਾਦ ਅੱਜ ਬੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਭੇਜਿਆ ਸੀ ਤੁਸੀਂ ਸਾਰੇ ਆਏ ਹੋ ਥੈਂਕ ਯੂ ਪੰਜਾਬ ਦੇ ਵਿੱਚ ਦੇਸ਼ ਦੇ ਅੰਦਰ ਵਨ ਨੇਸ਼ਨ ਵਨ ਟੈਕਸ ਯਾਨੀ ਕਿ ਜੀਐਸਟੀ ਆਉਣ ਤੋਂ ਪਹਿਲਾਂ ਜਿਹੜੇ ਪੰਜਾਬ 'ਚ ਟੈਕਸ ਲਗਾਏ ਜਾਂਦੇ ਸੀ ਉਹਨਾਂ ਦੇ ਵਿੱਚ ਬਹੁਤ ਸਾਰੇ ਕੇਸ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ ਕਾਫੀ ਸਾਰੇ ਐਕਟ ਸੀਗੇ ਸੈਂਟਰ ਟੈਕਸ ਐਕਟ ਐਂਟਰਟੇਨਮੈਂਟ ਐਕਟ ਵੈਟ ਐਕਟ ਫੋਰ ਕਾਫੀ ਸਾਰੇ ਜਿਹੜੇ ਟੈਕਸ ਸੀ ਉਹਨਾਂ ਦੇ ਵੱਖਰੇ ਕੇਸ ਜਿਹੜੇ ਨੇ ਉਹ ਪੰਜਾਬ ਚ ਪੈਂਡਿੰਗ ਪਏ ਸੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ ਓਟੀਐਸ ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਚ ਲਾਂਚ ਕੀਤੀ ਕਿਉਂਕਿ ਸਾਡੀ ਸਰਕਾਰ ਤੋਂ ਪਹਿਲਾਂ ਦੋ ਓਟੀਐ ਸਕੀਮਾਂ ਜਿਹੜੀਆਂ ਪੰਜਾਬ ਚ ਲੱਗੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ ਇੱਕ ਜਿਹੜੀ ਆ 2021-22 ਚ ਓਟੀਐ 1 ਸਕੀਮ ਲਾਂਚ ਹੋਈ ਸੀ 2021-22 ਦੇ ਵਿੱਚ ਔਰ 200 ਸੋਰੀ 20 ਬੀ ਤੇ 21 ਚ ਹੋਈ ਸੀ ਫਸਟ ਔਰ ਦੂਸਰੀ 2222 یعنی ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ OTS ਸਕੀਮਾਂ ਆਈਆਂ ਪਹਿਲੀ ਸਕੀਮ ਦੇ ਅੰਦਰ ਪਹਿਲੀ ਸਕੀਮ ਦੇ ਅੰਦਰ ਲਗਭਗ 8 ਕਰੋੜ 21 ਲੱਖ OTS 1 OTS 1 ਦੇ ਅੰਦਰ 8 ਕਰੋੜ 21 ਲੱਖ ਰੁਪਇਆ ਡਿਪਾਰਟਮੈਂਟ ਨੂੰ ਰਸੀਵ ਹੋਇਆ ਔਰ ਸੈਕੰਡ OTS ਸਕੀਮ ਦੇ ਅੰਦਰ 4.96 4.94 ਕਰੋੜ ਰੁਪਇਆ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਸੀਬ ਹੋਇਆ ਪਰ ਮੈਂ ਸਮਝਦਾ ਦੋਨੇ ਸਕੀਮਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ ਔਰ ਲੋਕਾਂ ਦਾ ਜਿਹੜਾ ਟੈਕਸਪੇਅਰ ਸੀ ਉਹਨਾਂ ਨੂੰ ਰੀਲੀਫ ਦੇਣ ਦੇ ਵਿੱਚ ਉਹ ਬੁਰੀ ਤਰ੍ਹਾਂ ਫੇਲ ਹੋਈਆਂ ناکਾਮ ਹੋਈਆਂ ਔਰ ਉਸ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜਿਸਟ੍ਰੀ ਦੇ ਅੰਦਰ ਜੀਐਸਟੀ ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ ਕੋਈ 1560 ਦੀ ਕੋਈ 552 ਦੀ ਪ੍ਰਾਣੀਆਂ ਕੋਈ ਹਜ਼ਾਰ ਦੀ ਕੋਈ 2000 ਦੀ ਜਿਹੜੇ ਕੇਸ ਸੀ ਉਹ ਪੈਂਡਿੰਗ ਪੈ ਸੀ ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ ਕੋਈ ਅਪੀਲ ਚ ਪਿਆ ਸੀ ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ ਚ ਪਿਆ ਸੀ ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆ ਸੀ ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆ ਸੀ ਬਹੁਤ ਸਾਰੇ ਕੇਸ ਜਿਹੜੇ ਨੇਗੇ ਉਹ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੇ ਸੀਗੇ ਔਰ ਬਹੁਤ ਸਾਰੇ ਅਪੀਲਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਅਪੀਲਟ ਅਥਾਰਟੀਆਂ ਉਹਨਾਂ ਚੱਲ ਰਹੀ ਸੀ ਅਸੀਂ ਓਟੀਐਸ थर्ड ਜਿਹੜੀ ਆ ਉਹ ਪੰਜਾਬ ਲਾਂਚ ਕੀਤੀ OTS 3 ਜਦੋਂ ਲਾਂਚ ਕੀਤੀ ਪੰਜਾਬ ਦੇ ਅੰਦਰ ਤਾਂ ਪਹਿਲੀ ਵਾਰ ਅਸੀਂ OTS 3 ਜਿਹੜੀ ਆ ਉਹ ਨਵੰਬਰ 2023 ਚ ਨਵੰਬਰ 2023 OTS 3 ਲਾਂਚ ਕੀਤੀ ਔਰ ਜਿਹਦੇ ਵਿੱਚ ਟੋਟਲ ਬੜੀ ਇੰਪੋਰਟੈਂਟ ਗੱਲ ਆ ਕਿ ਸਕੀਮ ਦੇ ਅੰਦਰ ਟੋਟਲ 70313 70313 ਟੋਟਲ ਐਲੀਜੀਬਲ ਐਪਲੀਕੈਂਟਸ ਸੀ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ ਜਿਨ੍ਹਾਂ ਦੀ ਅਮਾਉਂਟ ਜਿਹੜੀ ਆ 1 ਕਰੋੜ ਤੋਂ ਥੱਲੇ ਸੀ ਉਹ ਟੋਟਲ 70313 ਜਿਹੜੇ ਲੋਕ ਸੀ ਜਿਹੜੇ ਡੀਲਰ ਸੀ ਉਹ ਆਉਂਦੇ ਸੀ ਉਹਨਾਂ ਵਿੱਚੋਂ ਹੁਣ ਤੱਕ ਬਹੁਤ ਅੱਛੀ ਗੱਲ ਆ ਕਿ ਹੁਣ ਤੱਕ 58756 58756 ਜਿਹੜੇ ਡੀਲਰ ਨੇ ਉਹਨਾਂ ਨੇ ਅਪਲਾਈ ਕੀਤਾ 58000 755 ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕੈਂਟ ਐਲੀਜੀਬਲ ਜਿਹੜੇ ਐਪਲੀਕੈਂਟ ਬੱਚੇ ਨੇ ਉਹ 11557 ਐਲੀਜੀਬਲ ਐਪਲੀਕੈਂਟ ਬੱਚੇ ਨੇ ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਜਿਨ੍ਹਾਂ ਨੇ OTS 3rd ਸਕੀਮ ਦਾ ਲਾਹਾ ਲੈਣਾਗਾ ਜਿਨ੍ਹਾਂ ਨੇ OTS 3rd ਸਕੀਮ ਦਾ ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ ਔਰ OTS ਜਿਹੜੀ 3rd ਆ ਇਹਦੇ ਵਿੱਚ 50774 50000 50774 ਉਹ ਐਪਲੀਕੈਂਟ ਨੇ ਜਿਨ੍ਹਾਂ ਦਾ ਏਰੀਅਰ 1 ਲੱਖ ਰੁਪਏ ਤੱਕ ਬਣਦਾ ਸੀ ਜਿਨ੍ਹਾਂ ਦਾ ਏਰੀਅਰ ਓਨਲੀ ਅਪ ਟੂ 1 ਲੱਖ ਉਹ 100% ਹੁਣ ਅਸੀਂ ਬੀਵਫ ਕਰ ਚੁੱਕੇ ਆ ਯਾਨੀ ਕਿ 50774 ਡੀਲਰ ਵਪਾਰੀ ਪੰਜਾਬ ਦੇ ਵਪਾਰੀ ਭਰਾ ਪੰਜਾਬ ਦੀ ਉਦਯੋਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ ਉਹਨਾਂ ਦੀ ਟੋਟਲ ਜਿਹੜੀ ਆ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ 50000 774 ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ ਹਜੇ 7000 982 7982 ਉਹ ਐਪਲੀਕੈਂਟ ਸਾਡੇ ਵਿਚਾਰ ਅਧਿਨ ਨੇ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾਗਾ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾਗਾ ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਜਿਹੜੇ ਰਿਮੇਨਿੰਗ ਬਚੇ ਨੇਗੇ ਰਿਮੇਨਿੰਗ ਐਪਲੀਕੈਂਟ ਨੇ 11557 ਉਹਨਾਂ ਦਾ ਕੇਸ ਵੀ ਜਿਹੜਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਆ ਸੋ ਮੈਂ ਸਮਝਦਾ ਹੁਣ ਤੱਕ ਦੀ OTS 3rd ਸਕੀਮ ਆ ਜਿਹੜੀ OTS 3rd ਸਕੀਮ ਆਮ ਆ ਵੀ ਪਾਰਟੀ ਦੀ ਸਰਕਾਰ ਦੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਹੈ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਇਹ ਸਕੀਮ ਦੇ ਰਾਹੀਂ ਔਰ ਉਹਦੇ ਨਾਲ ਸਾਡਾ ਵੀ ਡਿਪਾਰਟਮੈਂਟ ਦਾ ਵੀ ਕੰਮ ਜਿਹੜਾ ਉਹ ਸਖਾਰਾ ਹੋਇਆਗਾ ਕਿਉਂਕਿ ਨਹੀਂ ਸਾਰੀਆਂ ਅਪੀਲਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਬਹੁਤ ਸਾਰਾ ਜਿਹੜਾ ਮਨੁੱਖੀ ਵਸੀਲੇ ਨੇਗੇ ਜਿਹੜੀ ਸਾਡੀ ਹਿਊਮਨ ਇੰਟਰਵੈਂਸ਼ਨ ਹੁੰਦੀ ਆ ਆਫੀਸਰ ਦੀ ਕਿਉਂਕਿ ਨਹੀਂ ਸਾਰਾ ਜਿਹੜਾ ਇਸ ਤੇ ਸਾਡਾ ਸਮਾਂ ਲੱਗ ਜਾਂਦਾ ਸੀਗਾ ਔਰ ਜਿਹੜੇ ਕਿਤਨਾ ਕਿਤੇ ਅ ਦੂਸਰੇ ਟੈਕਸ ਅਵੇਜਨ ਕਰਨ ਵਾਲੇ ਲੋਕ ਨੇਗੇ ਉਹ ਬੱਸ ਰਹਿੰਦੇ ਸੀਗੇ ਹੁਣ ਡਿਪਾਰਟਮੈਂਟ ਦੀ ਜਿਹੜੀ ਮੈਂ ਸਮਝਦਾ ਕੰਮ ਕਾਜ ਆ ਹੋਰ ਵੀ ਅੱਛੇ ਤਰੀਕੇ ਦੇ ਨਾਲ ਹੋ ਸਕੂਗਾ ਇਹ ਵੱਡਾ ਜਿਹੜਾ ਫਾਇਦਾ ਹੋਇਆਗਾ ਇਹਦੇ ਵਿੱਚ ਹੁਣ ਤੱਕ ਇਹਦੇ ਵਿੱਚ ਹੁਣ ਤੱਕ 215 215.92 ਕਰੋੜ ਰੁਪਏ ਜਿਹੜਾ ਉਹਦਾ ਵੇਵ ਆਫ ਹੋ ਚੁੱਕਿਆ 215.92 ਯਾਨੀ 215 ਕਰੋੜ 92 ਲੱਖ ਰੁਪਏ ਦਾ ਹੁਣ ਤੱਕ ਫਾਇਦਾ ਜਿਹੜਾ ਉਹ ਹੋ ਚੁੱਕਿਆ ਔਰ OTS 3 ਦੇ ਨਾਲ OTS 3 ਦੇ ਨਾਲ ਡਿਪਾਰਟਮੈਂਟ ਹੋਣ ਤੱਕ 137 ਕਰੋੜ 137 ਕਰੋੜ 66 ਲੱਖ ਰੁਪਏ ਪੰਜਾਬ ਦੇ ਖਜ਼ਾਨੇ 'ਚ ਜਮ੍ਹਾਂ ਹੋ ਚੁੱਕੇ ਨੇਗੇ ਇਹੋ ਕੇਸ ਨੇਗੇ ਜਿਹੜੇ ਸਾਲਾਂ ਬੱਦੀ ਜਿਨ੍ਹਾਂ ਨੂੰ ਸਾਲਾਂ ਬੱਧੀ ਪੈਨਿੰਗ ਪੈਸੇ ਸੀ ਜਿਨ੍ਹਾਂ ਤੋਂ ਕੋਈ ਰਿਕਵਰੀ ਨਹੀਂ ਹੋ ਰਹੀ ਸੀ ਬਲਕਿ ਮੈਂ ਸਮਝਦਾ ਕੇਸ ਦੀ ਜਿਹੜੇ ਕੇਸ ਚੱਲਦੇ ਸੀ ਐਪੀਲੈਂਟ ਕੋਰਟਾਂ ਦੇ ਅੰਦਰ ਯੱਕ ਮੈਕਨਿਜ਼ਮ ਦੇ ਅੰਦਰ ਉਹਦੇ ਚ ਪੇਸ਼ੀ ਦਰ ਪੇਸ਼ੀ ਚੱਲੀ ਜਾਂਦੀ ਸੀਗੀ ਔਰ ਖਰਚਰ ਖਵਾਰੀ ਜਿਹੜੀ ਸੀਗੀ ਉਹ ਵੱਡੇ ਪੱਧਰ ਤੇ ਹੋ ਰਹੀ ਸੀ ਔਰ ਡਿਪਾਰਟਮੈਂਟ ਦਾ ਮੈਂ ਸਮਝਦਾ ਰੁਕਿਆ ਹੋਇਆ ਪੈਸਾ ਲਗਭਗ 137.64 ਕਰੋੜ ਰੁਪਇਆ ਡਿਪਾਰਟਮੈਂਟ ਨੂੰ ਵੀ ਵੱਡਾ ਫਾਇਦਾ ਹੋਇਆਗਾ ਔਰ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਕੱਲ ਹੀ ਇਹਨਾਂ ਇਸ ਸਕੀਮ ਨੂੰ ਪੂਰਾ ਐਕਸਟੈਂਡ ਕੀਤਾ ਗਿਆ ਕੱਲ ਇਹ ਸਕੀਮ ਨੂੰ ਅਸੀਂ ਐਕਸਟੈਂਡ ਕੀਤਾ ਗਿਆ ਕਿਉਂਕਿ 30 ਜੂਨ ਨੂੰ 30 ਜੂਨ ਨੂੰ ਆਖਰੀ ਦਿਨ ਸੀਗਾ ਸਕੀਮ ਦੇ ਅੰਦਰ ਆਪਣੇ ਆਪਣੇ ਫਾਰਮ ਜਮ੍ਹਾਂ ਕਰਾਉਣ ਦਾ ਜਿਹੜੇ ਫਾਰਮੈਲिटीज ਨੇਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਕੱਲ ਲਾਸਟ ਡੇ ਸੀਗਾ 30 ਜੂਨ ਨੂੰ ਔਰ ਉਸ ਤੋਂ ਬਾਅਦ ਦੁਬਾਰਾ ਅਸੀਂ ਇਸ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਯੋਗ ਤੇ ਨਿਰਦੇਗ ਵਾਈਟ ਸੀ ਅਸੀਂ ਦੁਬਾਰਾ ਐਕਸਟੈਂਡ ਕੀਤਾਗਾ ਹੁਣ ਇਹ ਸਕੀਮ ਜਿਹੜੀ ਆ 16 ਅਗਸਤ 16 ਅਗਸਤ 2024 ਤੱਕ ਇਸ ਤਰ੍ਹਾਂ ਚੱਲਦੀ ਰਹੂਗੀ ਔਰ ਮੈਂ ਸਮਝਦਾ ਇਹਦਾ ਲਾਭ ਜਿਹੜਾ ਜਿਹੜੇ ਲਗਭਗ 11557 ਐਪਲੀਕੈਂਟ ਅਲਿਜੀਵਲ ਐਪਲੀਕੈਂਟ ਜਿਹੜੇ ਰਬੇਨਿੰਗ ਰਹਿ ਗਏ ਉਹਨਾਂ ਨੂੰ ਇਹਦਾ ਫਾਇਦਾ ਹੋਣਾਗਾ ਸੋ ਇਹ ਅੱਜ ਦਾ ਸੀਗਾ ਸੋ ਮੈਂ ਸਮਝਦਾ ਸਾਡੀ ਜਿਹੜੀ ਹੁਣ ਤੱਕ ਦੀ ਇਹ ਸਕੀਮ ਆ OTS 3rd ਹੁਣ ਤੱਕ ਦੀ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਸਾਬਤ ਹੋਈ ਆ ਔਰ ਬਹੁਤ ਸਾਰੇ ਜਿਹੜੇ ਸਟੇਟ ਨੇ ਉਹ ਵੀ ਸਾਨੂੰ ਫੋਲੋ ਕਰ ਰਹੇ ਨੇ ਕਿ ਬਹੁਤ ਸਾਰੇ ਸਟੇਟ ਜਿਹੜੇ ਉਹ ਸਾਨੂੰ ਇਸ OTS ਦੇ ਬਾਰੇ ਪੁੱਛ ਰਹੇ ਨੇ ਕਿ ਤੁਹਾਡੀ ਇਸ ਜਿਹੜੀ ਸਕਸੈਸ ਕਿਵੇਂ ਹੋਈ ਆ ਹੁਣ ਸਾਡਾ ਧਿਆਨ ਜਿਹੜਾ ਹੈਗਾ ਮੈਸਰ ਦਾ 11557 ਉਹਨਾਂ ਐਪਲੀਕੈਂਟ ਵਾਲਾ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਪ੍ਰੇਰਿਤ ਕਰ ਰਿਆਂ ਇਸ ਸਕੀਮ ਦਾ ਲਾਭ ਉਠਾਓ ਤਾਂ ਕਿ ਸਾਡੀ ਪੈਂਡੈਂਸੀ ਆ ਜਿਹੜੀ ਕਿਸਾਂ ਦੀ ਪੈਂਡੈਂਸੀ ਆ ਉਹ ਘਟੇ ਘਟ ਦਵੇ ਅਸੀਂ ਹੋਰ ਅੱਛੇ ਅਫੈਕਟਿਵ ਤਰੀਕੇ ਦੇ ਨਾਲ ਜਿਹੜੀ ਆ GSC ਦੀ ਇੰਪਲੀਮੈਂਟ ਇੰਪਲੀਮੈਂਟੇਸ਼ਨ ਕਰ ਸਕੀ